ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ harpreet kaur, ਤੁਹਾਡਾ ਸਵਾਗਤ ਹੈ sangrur family channel ਤੇ। ਹੁਣ ਸਵੇਰ ਦਾ ਟਾਈਮ ਹੈ ਜੀ, ਵੱਜ ਗਏ ਨੇ ਸਾਢੇ ਅੱਠ। ਆਪਾਂ ਲੱਗੇ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਅਗਰ ਤੁਸੀਂ ਮੇਰੇ ਚੈਨਲ ਤੇ ਨਵੇਂ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ, ਵੀਡੀਓ ਚੰਗੀ ਲੱਗੇ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਰਿਕੁਐਸਟ ਹੋਰ ਆ, ਅਗਰ ਤੁਹਾਨੂੰ ਕੁਕਿੰਗ ਦੇ ਵਿੱਚ ਵੀ ਇੰਟਰਸਟ ਆ ਤਾਂ ਆਪਣਾ ਇੱਕ ਚੈਨਲ ਹੋਰ ਆ ਕੁਕਿੰਗ ਦਾ, sangrur cooking channel ਦਾ ਨਾਮ ਹੈ। ਉਹਦਾ ਲਿੰਕ ਤੁਹਾਨੂੰ ਇਸ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਮਿਲ ਜਾਊਗਾ। ਸੋ ਪਲੀਜ਼ ਉਸ ਚੈਨਲ ਨੂੰ ਵੀ ਜਾ ਕੇ ਸਬਸਕ੍ਰਾਈਬ ਜ਼ਰੂਰ ਕਰਿਓ, ਉਸ ਚੈਨਲ ਨੂੰ ਵੀ ਉਵੇਂ ਸਪੋਰਟ ਕਰਿਓ ਜਿਵੇਂ ਤੁਸੀਂ ਇਸ ਚੈਨਲ ਨੂੰ ਕਰ ਰਹੇ ਹੋ। ਬਾਕੀ ਥੰਬਨੇਲ ਦੇਖ ਕੇ ਤੁਹਾਨੂੰ ਪਤਾ ਹੀ ਚੱਲ ਗਿਆ ਹੋਣਾ ਅੱਜ ਦੀ ਆਪਣੀ ਵੀਡੀਓ ਕਿਸ ਚੀਜ਼ ਬਾਰੇ ਆ। ਅੱਜ ਦੀ ਵੀਡੀਓ ਬਹੁਤ ਜ਼ਿਆਦਾ ਖਾਸ ਹੈ ਜੀ। ਅੱਜ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕਿ ਆਪਾਂ ਨੂੰ ਗੁਰੂ ਘਰ ਜਾ ਕੇ ਉਹ ਕਿਹੜੀਆਂ ਗਲਤੀਆਂ ਜਿਹੜੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਇਹਨਾਂ ਵਿੱਚੋਂ ਕੁਝ ਗਲਤੀਆਂ ਇਹੋ ਜਿਹੀਆਂ ਨੇ ਜੋ ਬਹੁਤ ਵੱਡੀਆਂ ਨੇ ਤੇ ਜਿਨ੍ਹਾਂ ਦੀ ਮਾਫੀ ਵੀ ਗੁਰੂ ਸਾਹਿਬ ਸਾਨੂੰ ਨਹੀਂ ਦਿੰਦੇ। ਤੇ ਜੇ ਅਸੀਂ ਇਹ ਗਲਤੀਆਂ ਲਗਾਤਾਰ ਕਰਦੇ ਰਹਿੰਦੇ ਹਾਂ ਤਾਂ ਕਈ ਵਾਰੀ ਸਾਡੀ ਜ਼ਿੰਦਗੀ ਵੀ ਬਰਬਾਦ ਹੋ ਜਾਂਦੀ ਹੈ ਤੇ ਸਾਡਾ ਘਰ ਵੀ ਉੱਜੜ ਜਾਂਦਾ ਹੈ। ਤੇ ਨਾਲ ਹੀ ਤੁਹਾਡੇ ਇਹ ਵੀ ਸ਼ੇਅਰ ਕਰਾਂਗੇ ਵੀ ਗੁਰੂ ਘਰ ਜਾ ਕੇ ਨਾਰਮਲ ਆਮ ਹੋਰ ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ ਤਾਂ ਕਿ ਆਪਾਂ ਗਲਤੀ ਨਾਲ ਵੀ ਗੁਰੂ ਸਾਹਿਬ ਨੂੰ ਨਾਰਾਜ਼ ਨਾ ਕਰ ਬੈਠੀਏ। ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਚਲੋ ਜੀ, ਟਾਈਮ ਵੇਸਟ ਕਰੇ ਬਿਨਾਂ ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਜੀ ਇਸ ਵੀਡੀਓ ਨੂੰ ਬਣਾਉਣ ਦਾ ਕਾਰਨ, ਕਿਉਂਕਿ ਦੇਖੋ ਬਾਣੀ ਕਿਸ ਤਰੀਕੇ ਨਾਲ ਪੜ੍ਹਨੀ ਹੈ, ਕਿਸ ਟਾਈਮ ਪੜ੍ਹਨੀ ਹੈ, ਬਾਣੀ ਪੜ੍ਹਨ ਤੋਂ ਨਾਲ ਨਾਲ ਆਪਾਂ ਹੋਰ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ, ਇਹ ਤਾਂ ਆਪਾਂ ਨੂੰ ਆਮ ਸਾਰਿਆਂ ਨੂੰ ਪਤਾ ਹੀ ਹੁੰਦਾ। ਪਰ ਕਈ ਵਾਰੀ ਗੁਰੂ ਘਰ ਜਾ ਕੇ ਆਪਾਂ ਕੁਛ ਇਹੋ ਜਿਹੀਆਂ ਗਲਤੀਆਂ ਅਣਜਾਣੇ ਵਿੱਚ ਕਰ ਬੈਠਦੇ ਹਾਂ ਜਿਨ੍ਹਾਂ ਦੇ ਬਾਰੇ ਆਪਾਂ ਨੂੰ ਨਹੀਂ ਪਤਾ ਹੁੰਦਾ, ਤੇ ਉਹਨਾਂ ਦੀ ਮਾਫੀ ਵੀ ਫਿਰ ਗੁਰੂ ਸਾਹਿਬ ਆਪਾਂ ਨੂੰ ਨਹੀਂ ਦਿੰਦੇ, ਕਿਉਂਕਿ ਉਹ ਗਲਤੀਆਂ ਗੁਰੂ ਸਾਹਿਬ ਦੀ ਨਜ਼ਰ ਦੇ ਵਿੱਚ ਬਹੁਤ ਜ਼ਿਆਦਾ ਵੱਡੀਆਂ ਹੁੰਦੀਆਂ ਨੇ। ਸੋ ਇਸੇ ਕਰਕੇ ਤਾਂ ਹੀ ਆਪਾਂ ਇਹ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਤਾਂ ਕਿ ਆਪਾਂ ਅਣਜਾਣੇ ਦੇ ਵਿੱਚ ਵੀ ਕਦੇ ਗਲਤੀ ਨਾਲ ਵੀ ਕੋਈ ਇਹੋ ਜਿਹੀ ਗਲਤੀ ਨਾ ਕਰ ਬੈਠੀਏ। ਸੋ ਚਲੋ ਜੀ, ਹੁਣ ਵੀਡੀਓ ਨੂੰ ਕਰਦੇ ਹਾਂ ਅੱਗੇ ਕੰਟੀਨਿਊ। ਸਭ ਤੋਂ ਪਹਿਲਾਂ ਜੀ ਆਪਾਂ ਕੁਝ ਮੇਨ ਨਾਰਮਲ ਗੱਲਾਂ ਜਿਹੜੀਆਂ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ, ਇਹਨਾਂ ਵਿੱਚੋਂ ਸ਼ਾਇਦ ਕੁਝ ਗੱਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੋਣੀਆਂ। ਸਭ ਤੋਂ ਪਹਿਲਾਂ ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ ਜੀ, ਤੁਸੀਂ ਦੇਖਿਆ ਹੋਣਾ ਕਈ ਵਾਰੀ ਕੋਈ ਪ੍ਰੋਗਰਾਮ ਹੁੰਦਾ, ਕੋਈ ਇਕੱਠ ਹੁੰਦਾ ਗੁਰੂ ਘਰ ਦੇ ਵਿੱਚ, ਤਾਂ ਕੁਛ ਕੁ ਲੋਕ ਤਾਂ ਇੱਦਾਂ ਦੇ ਹੁੰਦੇ ਨੇ ਵੀ ਜਦੋਂ ਗੇਟ ਤੋਂ ਮੇਨ ਗੇਟ ਜਿਹੜਾ ਹੁੰਦਾ gurdwara Sahib ਦਾ, ਉੱਥੋਂ ਜਦੋਂ ਉਹ ਗੁਰੂ ਸਾਹਿਬ ਦੇ ਦਰਸ਼ਨ ਕਰ ਲੈਂਦੇ ਆ ਨਾ, ਤਾਂ ਉਹਨਾਂ ਦੇ ਹੱਥ ਉੱਥੋਂ ਹੀ ਜੁੜ ਜਾਂਦੇ ਆ ਤੇ ਸਿਰ ਉੱਥੋਂ ਹੀ ਝੁਕ ਜਾਂਦੇ ਆ, ਕਿਉਂਕਿ ਉਹਨਾਂ ਦੇ ਮਨ ਵਿੱਚ ਗੁਰੂ ਸਾਹਿਬ ਨੂੰ ਲੈ ਕੇ ਬੜਾ ਪਿਆਰ ਤੇ ਸ਼ਰਧਾ ਹੁੰਦੀ ਹੈ, ਸਤਿਕਾਰ ਹੁੰਦਾ। ਪਰ ਕੁਛ ਲੋਕ ਆਪਾਂ ਇੱਦਾਂ ਦੇ ਵੀ ਦੇਖੇ ਹੋਣੇ ਆ ਜਿਹੜੇ ਕਿ ਦਰਬਾਰ ਸਾਹਿਬ ਦੇ ਗੇਟ ਦੇ ਅੰਦਰ ਵੀ ਐਂਟਰ ਹੁੰਦੇ ਹੋਏ ਨਾ ਤਾਂ ਉਹਨਾਂ ਦੇ ਹੱਥ ਜੁੜਦੇ ਨੇ, ਨਾ ਸਿਰ ਝੁਕਦਾ।
ਸੋ ਕਦੇ ਵੀ ਗੁਰੂ ਘਰ ਜਾਈਏ, ਦਰਬਾਰ ਸਾਹਿਬ ਤੋਂ ਆਪਣੇ ਹੱਥ ਜੋੜਨੇ ਚਾਹੀਦੇ ਆ। ਵੈਸੇ ਤਾਂ ਜਿੱਥੋਂ ਗੁਰੂ ਸਾਹਿਬ ਦੇ ਦਰਸ਼ਨ ਹੋ ਜਾਣ ਉੱਥੋਂ ਹੀ ਆਪਾਂ ਨੂੰ ਹੱਥ ਜੋੜਨੇ ਚਾਹੀਦੇ ਆ, ਸਿਰ ਝੁਕਾਉਣਾ ਚਾਹੀਦਾ, ਕਿਉਂਕਿ ਦੇਖੋ ਇਹ ਗੁਰੂ ਸਾਹਿਬ ਦੇ ਪ੍ਰਤੀ ਸਾਡਾ ਪਿਆਰ, ਸਾਡਾ ਸਤਿਕਾਰ ਹੈ। ਜੇ ਆਪਾਂ ਬਾਹਾਂ ਥੱਲੇ ਕਰਕੇ ਨਾਰਮਲ ਜਿਵੇਂ ਆਪਾਂ ਤੁਰਦੇ ਹਾਂ ਉਵੇਂ ਤੁਰਦੇ ਹਾਂ, ਤਾਂ ਇੱਕ ਤਰ੍ਹਾਂ ਦਾ ਆਪਾਂ ਕਹਿ ਨਹੀਂ ਦਿੰਦੇ ਕਿਸੇ ਨੂੰ ਦੇਖ ਕੇ ਵੀ ਦੇਖ ਕਿੰਨਾ ਹੰਕਾਰਿਆ ਹੋਇਆ, ਗੁਰੂ ਸਾਹਿਬ ਨੂੰ ਦੇਖ ਕੇ ਵੀ ਨਹੀਂ ਹੱਥ ਜੋੜੇ। ਸੋ ਇਹ ਗਲਤੀ ਆਪਾਂ ਕਦੇ ਨਹੀਂ ਕਰਨੀ। ਹੋ ਸਕਦਾ ਆਪਾਂ ਨੂੰ ਕਈ ਵਾਰ ਇਹਨਾਂ ਗੱਲਾਂ ਦਾ ਧਿਆਨ ਦਿਮਾਗ 'ਚ ਨਾ ਆਉਂਦਾ ਹੋਵੇ, ਸੋ ਇਹ ਗੱਲਾਂ ਹਮੇਸ਼ਾ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਦੂਸਰੀ ਗੱਲ, ਜਦੋਂ ਵੀ ਆਪਾਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਹੋਣਾ, ਆਪਾਂ ਕਈ ਲੋਕ ਤਾਂ ਦੇਖਿਆ ਵੀ ਆਪਣੇ ਪੈਰ ਹੱਥ ਧੋ ਕੇ ਦੁਬਾਰਾ ਅੰਦਰ ਜਾਂਦੇ ਨੇ, ਪਰ ਕਈ ਲੋਕ ਇੱਦਾਂ ਹੀ ਬਾਹਰ ਜੋੜਾ ਉਤਾਰਦੇ ਨੇ ਤੇ ਅੰਦਰ ਚਲੇ ਜਾਂਦੇ ਨੇ। ਦੇਖੋ ਬਾਹਰੋਂ ਆਪਾਂ ਮਿੱਟੀ ਘੱਟੇ ਸੜਕ ਉੱਤੋਂ ਹੋ ਕੇ ਆਉਂਦੇ ਹਾਂ, ਗੰਦੀ ਮੰਦੀ ਮਿੱਟੀ ਵੀ ਆਪਣੇ ਪੈਰਾਂ ਤੇ ਪੈਂਦੀ ਹੈ। ਸੋ ਕਦੇ ਵੀ ਉਹ ਮਿੱਟੀ ਵਾਲੇ ਪੈਰ ਆਪਾਂ ਨੂੰ ਲੈ ਕੇ ਦਰਬਾਰ ਸਾਹਿਬ ਦੇ ਅੰਦਰ ਨਹੀਂ ਜਾਣਾ ਚਾਹੀਦਾ, ਆਪਾਂ ਨੂੰ ਉਹ ਪੈਰ ਬਾਹਰ ਧੋ ਕੇ ਫਿਰ ਅੰਦਰ ਜਾਣਾ ਚਾਹੀਦਾ। ਦੋ ਗੱਲਾਂ ਤਾਂ ਇਹ ਹੋ ਗਈਆਂ। ਇਹਦੇ ਨਾਲ ਹੀ ਦੂਸਰੇ ਪੁਆਇੰਟ ਤੇ ਇੱਕ ਗੱਲ ਹੋਰ ਹੈ ਵੀ ਕਦੇ ਵੀ ਸਾਨੂੰ ਇਸ਼ਨਾਨ ਕੀਤੇ ਬਿਨਾਂ ਦਰਬਾਰ ਸਾਹਿਬ ਛੱਡੋ ਗੁਰੂ ਘਰ ਨਹੀਂ ਜਾਣਾ ਚਾਹੀਦਾ। ਇਸ਼ਨਾਨ ਕਰੇ ਬਿਨਾਂ ਕਦੇ ਵੀ ਗਲਤੀ ਦੇ ਨਾਲ ਨਾ ਜਾਓ, ਕਿਉਂਕਿ ਦੇਖੋ ਕਈ ਵਾਰੀ ਅਸੀਂ ਸੋਚ ਲੈਂਦੇ ਹਾਂ ਵੀ ਨਹੀਂ ਸਾਹਮਣੇ ਵਾਲੇ ਨੂੰ ਤਾਂ ਕੀ ਪਤਾ, ਪਰ ਗੁਰੂ ਸਾਹਿਬ ਤਾਂ ਜਾਣੀ ਜਾਣ ਨੇ ਨਾ, ਉਹਨਾਂ ਨੂੰ ਤਾਂ ਪਤਾ ਹੈ ਨਾ ਵੀ ਆਪਾਂ ਕੀ ਲੁਕੋ ਰਹੇ ਹਾਂ, ਕੀ ਸਾਡੇ ਮਨ ਵਿੱਚ ਬੇਈਮਾਨੀ ਚੱਲ ਰਹੀ ਹੈ ਉਸ ਟਾਈਮ। ਸੋ ਇਹ ਗੱਲ ਆਪਾਂ ਧਿਆਨ 'ਚ ਰੱਖਣੀ ਆ, ਕਦੇ ਵੀ ਇਸ਼ਨਾਨ ਕਰੇ ਬਿਨਾਂ ਗੁਰੂ ਘਰ ਨਹੀਂ ਜਾਣਾ। ਠੀਕ ਹੈ ਜੀ, ਇਹ ਗੱਲ ਦਾ ਆਪਾਂ ਜ਼ਰੂਰ ਧਿਆਨ ਰੱਖਣਾ, ਕਿਉਂਕਿ ਦੇਖੋ ਜਦੋਂ ਆਪਾਂ ਦਰਬਾਰ ਸਾਹਿਬ ਦੇ ਅੰਦਰ ਮੱਥਾ ਟੇਕਦੇ ਹਾਂ ਤਾਂ ਆਪਾਂ ਚੌਰ ਸਾਹਿਬ ਦੀ ਵੀ ਸੇਵਾ ਕਰਦੇ ਹਾਂ, ਤਾਂ ਆਪਾਂ ਬਿਨਾਂ ਇਸ਼ਨਾਨ ਕੀਤੇ ਸਭ ਤੋਂ ਪਹਿਲਾਂ ਤਾਂ ਗੁਰੂ ਸਾਹਿਬ ਦੇ ਚਰਨਾਂ 'ਚ ਜਾਂਦੇ ਹਾਂ, ਫਿਰ ਆਪਾਂ ਉਸੇ ਤਰੀਕੇ ਨਾਲ ਹੀ ਆਪਾਂ ਚੌਰ ਸਾਹਿਬ ਨੂੰ ਵੀ ਹੱਥ ਲਾਉਂਦੇ ਹਾਂ, ਤਾਂ ਉਹ ਆਪਾਂ ਇੱਕ ਆਪਦਾ ਪਾਪ ਘਟਾਉਣ ਦੀ ਬਜਾਏ ਚਾਰ ਪਾਪ ਆਪਾਂ ਵਧਾ ਲੈਂਦੇ ਹਾਂ। ਸੋ ਇਹ ਗੱਲਾਂ ਦਾ ਆਪਾਂ ਧਿਆਨ ਰੱਖਣਾ ਗਾ। ਚੌਥਾ ਜਿਹੜਾ ਆਪਾਂ ਧਿਆਨ ਰੱਖਣਾ, ਜਦੋਂ ਵੀ ਆਪਾਂ ਦਰਬਾਰ ਸਾਹਿਬ ਦੇ ਅੰਦਰ ਬੈਠੇ ਹੋਈਏ, ਕੀਰਤਨ ਚੱਲ ਰਿਹਾ, ਪਾਠ ਚੱਲ ਰਿਹਾ, ਤਾਂ ਉਸ ਸਮੇਂ ਸਾਨੂੰ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਉਹਦੇ ਨਾਲ ਜਿਹੜਾ ਬੰਦਾ ਪਾਠ ਕਰ ਰਿਹਾ, ਗ੍ਰੰਥੀ ਸਿੰਘ ਜੋ ਪਾਠ ਕਰ ਰਿਹਾ ਜਾਂ ਜੋ ਸੇਵਾਦਾਰ ਉੱਤੇ ਕੀਰਤਨ ਕਰ ਰਿਹਾ, ਤਾਂ ਉਸ ਟਾਈਮ ਉਹਨਾਂ ਦਾ ਧਿਆਨ ਡਿਸਟਰਬ ਹੁੰਦਾ, ਤੇ ਬਲਕਿ ਜਿਹੜੇ ਹੋਰ ਆਮ ਲੋਕ ਬੈਠੇ ਹੁੰਦੇ ਆ ਉਹਨਾਂ ਦਾ ਵੀ ਜਿਹੜਾ ਧਿਆਨ ਪੂਰਾ ਉਧਰ ਲੱਗਿਆ ਹੁੰਦਾ ਉਹ ਵੀ ਟੁੱਟਦਾ। ਸੋ ਇਹਦੀ ਵੀ ਇੱਕ ਮਹਾਰਾਜ ਨੇ ਇਹ ਵੀ ਕਿਹਾ ਵੀ ਕਦੇ ਵੀ ਦੁਨਿਆਵੀ ਗੱਲਾਂ ਜਿਹੜੀਆਂ ਆ ਗਈਆਂ ਉਹ ਦਰਬਾਰ ਸਾਹਿਬ ਦੇ ਅੰਦਰ ਬਹਿ ਕੇ ਆਪਾਂ ਨਹੀਂ ਕਰਨੀਆਂ। ਸੋ ਇਹ ਗੱਲ ਦਾ ਵੀ ਆਪਾਂ ਧਿਆਨ ਰੱਖਣਾ ਗਾ ਜੀ। ਉਸ ਤੋਂ ਇਲਾਵਾ ਇਹ ਤਾਂ ਹੋ ਗਈਆਂ ਨਾਰਮਲ ਜਿਹੜੀਆਂ ਆਪਾਂ ਗੱਲਾਂ ਜਿਹੜੀਆਂ ਆਪਾਂ ਧਿਆਨ 'ਚ ਰੱਖਣੀਆਂ। ਆਪਾਂ ਆਮ ਦੇਖਿਆ ਹੋਣਾ ਵੀ ਜਦੋਂ ਆਪਾਂ ਗੁਰੂ ਘਰ ਕੋਈ ਪ੍ਰੋਗਰਾਮ ਹੁੰਦਾ, ਸੇਵਾ ਚੱਲ ਰਹੀ ਹੁੰਦੀ ਆ, ਆਪਾਂ ਭੈਣਾਂ ਕੀ ਕਰਦੀਆਂ, ਆਪਾਂ ਪ੍ਰਸ਼ਾਦਾ ਬਣਾਉਣੀਆਂ, ਭਾਂਡਿਆਂ ਦੀਆਂ ਸੇਵਾ ਕਰਦੀਆਂ, ਤਾਂ ਸਬਜ਼ੀ ਕੱਟਦੇ ਵੀ ਆਪਾਂ ਆਮ ਦੁਨਿਆਵੀ ਗੱਲਾਂ ਕਰਦੇ ਹਾਂ। ਹੁਣ ਦੁਨਿਆਵੀ ਗੱਲਾਂ ਆਪਾਂ ਸਾਰਾ ਦਿਨ ਆਪਣੇ ਬਾਰੇ ਤਾਂ ਕਰ ਨਹੀਂ ਸਕਦੇ।
ਕਿ ਹਾਂਜੀ ਮੇਰੀ ਇੱਦਾਂ ਜਾਂ ਸਾਡੇ ਘਰ ਇੱਦਾਂ, ਉਹ ਕਿੰਨਾ ਕੁ ਟਾਈਮ ਆਪਾਂ ਕਰ ਲਾਂਗੇ, ਅੱਧਾ ਟਾਈਮ, ਅੱਧਾ ਘੰਟਾ ਕਰ ਲਾਂਗੇ, ਇੱਕ ਘੰਟਾ ਕਰ ਲਾਂਗੇ। ਉਦੋਂ ਬਾਅਦ ਆਟੋਮੈਟਿਕਲੀ ਉਹ ਗੱਲ ਕਿਸੇ ਆਂਢੀ ਗੁਆਂਢੀ 'ਤੇ ਸ਼ਿਫਟ ਹੋ ਜਾਂਦੀ ਹੈ, ਜਾਂ ਆਪਾਂ ਕਿਸੇ ਨੂੰ ਦੇਖ ਕੇ ਗੱਲ ਸ਼ੁਰੂ ਕਰ ਲੈਂਦੇ ਹਾਂ, ਉਹ ਦੇਖਿਓ ਉਹ ਫਲਾਨਾ ਇੱਦਾਂ, ਜਾਂ ਇਹਨਾਂ ਦੇ ਘਰਾਂ ਇੱਦਾਂ ਹੋਇਆ, ਜਾਂ ਫਲਾਨੇ ਦੇ ਘਰੇ ਇੱਦਾਂ ਹੋਇਆ, ਉਹਨਾਂ ਤਾਂ ਆਹ ਕੁਛ ਹੋ ਰਿਹਾ। ਤਾਂ ਉਹ ਕੀ ਕਰ ਰਹੇ ਹਾਂ ਅਸੀਂ? ਅਸੀਂ ਗੁਰੂ ਘਰ ਕੀ ਕਰਨ ਗਏ ਹਾਂ? ਅਸੀਂ ਸੇਵਾ ਕਰਨ ਗਏ ਹਾਂ, ਅਸੀਂ ਆਪਣੇ ਪਾਪ ਲਾਹੁਣ ਗਏ ਹਾਂ, ਪਾਪਾਂ ਨੂੰ ਘਟਾਉਣ ਗਏ ਹਾਂ, ਪੁੰਨ ਵਧਾਉਣ ਗਏ ਹਾਂ, ਗੁਰੂ ਸਾਹਿਬ ਨੂੰ ਖੁਸ਼ ਕਰਨ ਗਏ ਹਾਂ। ਤੇ ਆਪਾਂ ਕਰ ਕੀ ਰਹੇ ਹਾਂ? ਆਪਾਂ ਸੇਵਾ ਜਿਹੜੀ ਕਰ ਰਹੇ ਹਾਂ ਉਹ ਤਾਂ ਆਪਣੀ ਜ਼ੀਰੋ ਨਾਲ ਦੀ ਨਾਲ ਹੀ ਹੋ ਰਹੀ ਹੈ, ਉਹ ਤਾਂ ਨਾਲ ਦੀ ਨਾਲ ਜ਼ੀਰੋ ਹੋ ਗਈ ਆਪਣੀ ਸੇਵਾ ਕਰੀ ਹੋਈ, ਪਰ ਆਪਾਂ ਉੱਥੋਂ ਕੁਛ ਖੱਟਣ ਦੀ ਬਜਾਏ ਗਵਾ ਕੇ ਆ ਗਏ ਤੇ ਸਮਾਂ ਦੀ ਇੱਕ ਪਾਪਾਂ ਦੀ ਪੰਡ ਜਿਹੜੀ ਹੈ ਉਹ ਆਪਦੇ ਸਿਰ ਤੇ ਲੈ ਕੇ ਤੁਰ ਪਏ ਹਾਂ। ਕਿਉਂਕਿ ਨੋਰਮਲ ਜਦੋਂ ਆਪਾਂ ਪ੍ਰਸ਼ਾਦੇ ਬਣਾਉਂਦੇ ਹਾਂ, ਜਦੋਂ ਆਪਾਂ ਕਿਸੇ ਦੀ ਗੱਲ ਕਰਦੇ ਹਾਂ, ਤਾਂ ਉਦੋਂ ਫਿਰ ਉਹਦੇ ਨਿੰਦਿਆ ਕਰ ਕਰਕੇ ਜਿਹੜੀ ਉਹਦੇ ਪਾਪ ਨੇ ਉਸ ਬੰਦੇ ਦੇ, ਉਹ ਤਾਂ ਲਹਿ ਰਹੇ ਨੇ, ਪਰ ਉਹ ਪਾਪ ਸਾਡੇ ਸਿਰ ਚੜ੍ਹ ਰਹੇ ਨੇ। ਦੇਖੋ ਜੀ, ਆਪਾਂ ਆਮ ਘਰ ਦੇ ਵਿੱਚ ਬਹਿ ਕੇ ਗੱਲਾਂ ਕਰਦੇ ਹਾਂ ਤਾਂ ਬਹੁਤ ਫਿਰ ਵੀ ਆਪਾਂ ਕਹਿੰਦੇ ਹਾਂ ਵੀ ਘੱਟ ਪਾਪ ਚੜ੍ਹਦੇ, ਪਰ ਜਦੋਂ ਗੁਰੂ ਸਾਹਿਬ ਦੇ ਚਰਨਾਂ ਵਿੱਚ ਬਹਿ ਕੇ ਆਪਾਂ ਇਹ ਗਲਤੀ ਕਰਦੇ ਹਾਂ ਤਾਂ ਇਹ ਪਾਪ ਦੁੱਗਣੇ ਚੜ੍ਹਦੇ ਆ ਸਾਡੇ ਸਿਰ। ਸੋ ਇਹ ਗੱਲ ਦੀ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਵੀ ਜਦੋਂ ਵੀ ਉੱਥੇ ਜਾ ਕੇ ਆਪਾਂ ਸੇਵਾ ਕਰਨੀ ਆ, ਆਪਾਂ ਆਪਦੀ ਸੇਵਾ ਵੱਲ ਧਿਆਨ ਦਿਓ ਜਾਂ ਮਨ ਦੇ ਵਿੱਚ ਵਾਹਿਗੁਰੂ ਦਾ ਸਿਮਰਨ ਕਰਦੇ ਰਹੋ। ਠੀਕ ਹੈ ਜੀ, ਇਹ ਗੱਲ ਦਾ ਆਪਾਂ ਖਾਸ ਧਿਆਨ ਰੱਖਣਾ ਵੀ ਭਾਂਡਿਆਂ ਦੀ ਸੇਵਾ ਹੋਵੇ, ਪ੍ਰਸ਼ਾਦੇ ਦੀ ਸੇਵਾ ਹੋਵੇ ਜਾਂ ਸਬਜ਼ੀ ਕੱਟਣ ਦੀ ਕੋਈ ਵੀ ਸੇਵਾ ਹੋਵੇ, ਗੁਰੂ ਘਰ ਜਾ ਕੇ ਆਪਾਂ ਕੋਈ ਵੀ ਗੱਲ ਨਹੀਂ ਕਰਨੀ। ਅਗਰ ਆਪਾਂ ਚਾਹੁੰਦੇ ਹਾਂ ਵੀ ਸੇਵਾ ਦਾ ਪੂਰਾ ਫਲ ਸਾਨੂੰ ਮਿਲੇ, ਗੁਰੂ ਸਾਹਿਬ ਖੁਸ਼ ਹੋਣ, ਸਾਡੇ ਪਾਪ ਕੱਟੇ ਜਾਣ, ਸਾਡੇ ਪਰਿਵਾਰ ਤੇ ਗੁਰੂ ਸਾਹਿਬ ਦੀ ਮਿਹਰ ਹੋਵੇ, ਤਾਂ ਸਾਨੂੰ ਇਹ ਗੱਲਾਂ ਦਾ ਧਿਆਨ ਰੱਖਣਾ ਹੀ ਪੈਣਾ। ਠੀਕ ਹੈ ਜੀ, ਹੁਣ ਆਪਾਂ ਆਉਂਦੇ ਹਾਂ ਇੱਕ ਹੋਰ ਮੇਨ ਜਿਹੜੀ ਗੱਲ ਹੈ, ਜਾਂ ਆਪਾਂ ਕਹਿੰਦੇ ਇੱਕ ਵੱਡੀ ਗਲਤੀ ਜਿਹੜੀ ਆਪਾਂ ਅਣਜਾਣੇ ਦੇ ਵਿੱਚ ਕਈ ਵਾਰੀ ਆਪ ਵੀ ਕਰ ਲੈਂਦੇ ਹਾਂ, ਕਈ ਵਾਰੀ ਆਪਾਂ ਦੂਜਿਆਂ ਨੂੰ ਕਰਦੇ ਵੀ ਦੇਖਦੇ ਹਾਂ, ਜਿਹੜੀ ਕਿ ਗੁਰੂ ਸਾਹਿਬ ਨੇ ਵੀ ਸਾਨੂੰ ਵਚਨ ਕੀਤੇ ਹੋਏ ਨੇ ਵੀ ਤੁਸੀਂ ਆਹ ਚੀਜ਼ ਕਰਨੀ ਹੈ ਤੇ ਆਹ ਨਹੀਂ ਕਰਨੀ। ਲੰਗਰ ਵਾਲੇ ਆਪਾਂ ਗੱਲ ਕਰਦੇ ਹਾਂ, ਲੰਗਰ ਵਰਤਾਇਆ ਜਾਂਦਾ। ਆਪਾਂ ਆਮ ਦੇਖਿਆ ਹੋਣਾ ਵੀ ਜਿਹੜੀਆਂ ਆਪਾਂ ਭੈਣਾਂ ਉੱਥੇ ਸੇਵਾ ਕਰਦੀਆਂ, ਕਈ ਵਾਰੀ ਆਪਾਂ ਨੂੰ ਉੱਥੋਂ ਤੁਰਦਿਆਂ ਨੂੰ ਸੇਵਾਦਾਰ ਕਹਿ ਦਿੰਦੇ ਨੇ ਵੀ ਲਓ ਤੁਹਾਡੀ ਕੇਨੀ ਦੇ ਵਿੱਚ ਥੋੜ੍ਹੀ ਸਬਜ਼ੀ ਲੈ ਜਾਓ, ਪ੍ਰਸ਼ਾਦਾ ਲੈ ਜਾਓ, ਘਰ ਤੁਹਾਡੇ ਕੋਈ ਹੈਗਾ ਉਹਦੇ ਲਈ ਲੈ ਜਾਓ। ਤਾਂ ਇਹ ਗਲਤੀ ਕਦੇ ਨਾ ਕਰੋ। ਕਿਉਂ ਨਹੀਂ ਕਰਨੀ ਇਹ ਗਲਤੀ? ਕਿਉਂਕਿ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੇ ਵਚਨ ਕੀਤੇ ਨੇ ਵੀ ਜਿਹੜਾ ਪ੍ਰਸ਼ਾਦਾ ਹੈ ਉਹ ਪਹਿਲਾਂ ਗੁਰੂ ਘਰ ਵਿੱਚ ਵਰਤਾਉਣਾ ਹੈ। ਅਗਰ ਉਹ ਪ੍ਰਸ਼ਾਦਾ ਬਚ ਜਾਂਦਾ ਹੈ, ਅਗਰ ਉਹ ਸਬਜ਼ੀ ਬਚ ਜਾਂਦੀ ਹੈ, ਉਸ ਤੋਂ ਬਾਅਦ ਨਗਰ ਦੇ ਵਿੱਚ ਉਹ ਵਰਤਾਉਣਾ ਹੈ। ਜਿਹੜਾ ਲੋੜਵੰਦ ਹੈ ਜਾਂ ਜੋ ਲੈ ਕੇ ਜਾਣਾ ਚਾਹੁੰਦੇ ਸ਼ਰਧਾ ਭਾਵਨਾ ਨਾਲ, ਤਾਂ ਉਹ ਲਿਜਾ ਸਕਦੇ ਨੇ, ਪਰ ਉਸ ਤੋਂ ਬਾਅਦ ਜਦੋਂ ਸਾਰੀ ਸੰਗਤ ਨੇ ਉਹ ਪ੍ਰਸ਼ਾਦਾ ਛਕ ਲਿਆ, ਸਬਜ਼ੀ ਛਕ ਲਈ। ਉਸ ਤੋਂ ਬਾਅਦ ਜਦੋਂ ਗੁਰੂ ਘਰ ਆਉਣੇ ਲੋਕ ਬੰਦ ਹੋ ਗਏ, ਸਾਰਿਆਂ ਨੇ ਆ ਕੇ ਉੱਥੇ ਪ੍ਰਸ਼ਾਦਾ ਜਿਹੜਾ ਛਕ ਲਿਆ। ਉਸ ਤੋਂ ਬਾਅਦ ਪਰ ਆਪਾਂ ਅਣਜਾਣੇ ਦੇ ਵਿੱਚ ਗਲਤੀ ਕੀ ਕਰਦੇ ਹਾਂ, ਆਪਾਂ ਪਹਿਲਾਂ ਹੀ ਅਸੀਂ ਸੇਵਾ ਨਿਭਾ ਲਈ ਤੇ ਅਸੀਂ ਪ੍ਰਸ਼ਾਦਾ ਛਕ ਲਿਆ, ਹੁਣ ਅਸੀਂ ਘਰ ਚੱਲੇ ਹਾਂ, ਪਰ ਸੰਗਤ ਆ ਰਹੀ ਹੈ ਨਾਲ ਦੀ ਨਾਲ, ਪਰ ਫਿਰ ਵੀ ਅਸੀਂ ਗੁਰੂ ਘਰੋਂ ਸਬਜ਼ੀ ਪ੍ਰਸ਼ਾਦੇ ਲੈ ਕੇ ਜਾ ਰਹੇ ਹਾਂ, ਜੋ ਕਿ ਗੁਰੂ ਸਾਹਿਬ ਜੀ ਦੇ ਵਚਨ ਦੇ ਉਲਟ ਹੈ ਇਹ ਚੀਜ਼। ਉਸ ਤੋਂ ਬਾਅਦ ਗੁਰੂ ਸਾਹਿਬ ਨੇ ਇੱਕ ਹੋਰ ਵਚਨ ਕੀਤਾ ਕਿ ਅਗਰ ਉਹ ਪ੍ਰਸ਼ਾਦਾ ਨਗਰ ਵਿੱਚ ਵਰਤਾਉਣ ਤੋਂ ਬਾਅਦ ਵੀ ਬਚ ਜਾਂਦਾ ਤਾਂ ਫਿਰ ਜਿਹੜੇ ਪਸ਼ੂ ਨੇ ਉਹਨਾਂ ਨੂੰ ਅਸੀਂ ਉਹ ਪ੍ਰਸ਼ਾਦਾ ਨਗਰ ਖੇੜੇ ਜਿਹੜੇ ਪਸ਼ੂ ਨੇ, ਇਤਿਹਾਸ ਤੁਸੀਂ ਪੜ੍ਹੋਗੇ ਜੀ ਉੱਥੋਂ ਤੁਹਾਨੂੰ ਪਤਾ ਚੱਲੂ ਮਹਾਰਾਜ ਨੇ ਕੀ ਵਚਨ ਕੀਤੇ ਨੇ, ਤਾਂ ਫਿਰ ਆਪਾਂ ਉਹਨਾਂ ਨੂੰ ਪ੍ਰਸ਼ਾਦਾ ਪਾ ਸਕਦੇ ਹਾਂ। ਪਰ ਆਪਾਂ ਸਭ ਤੋਂ ਵੱਡੀ ਗਲਤੀ ਕਰਦੇ ਹਾਂ ਕਿ ਸੰਗਤ ਕਈ ਵਾਰੀ ਮੈਂ ਆਪਾਂ ਕਈ ਵਾਰੀ ਆਪਾਂ ਆਪਦੇ ਅੱਖੀਂ ਵੀ ਦੇਖੀ ਹੋਣੀ ਹੈ ਇਹ ਚੀਜ਼ ਕਿ ਸੰਗਤ ਕਈ ਵਾਰੀ ਐਂਡ ਤੇ ਇੱਕ ਜਾਂ ਦੋ ਜਾਂ ਕਈ ਵਾਰੀ ਪੰਜ ਦਸ ਜਾਣੇ ਆ ਕੇ ਭੁੱਖੇ ਵਾਪਸ ਮੁੜਦੇ ਨੇ, ਪਰ ਆਪਾਂ ਗਲਤੀ ਨਾਲ ਪਹਿਲਾਂ ਹੀ ਆਪਦੇ ਘਰਾਂ ਨੂੰ ਉਹ ਚੀਜ਼ ਪ੍ਰਸ਼ਾਦਾ ਪਾਣੀ ਢੋ ਲੈਂਦੇ ਹਾਂ। ਸੋ ਸਾਨੂੰ ਇਹ ਗਲਤੀ ਕਦੇ ਨਹੀਂ ਕਰਨੀ ਚਾਹੀਦੀ, ਕਿਉਂਕਿ ਗੁਰੂ ਸਾਹਿਬ ਦੇ ਵਚਨ ਇਸ ਦੇ ਉਲਟ ਨੇ। ਗੁਰੂ ਸਾਹਿਬ ਫਿਰ ਨਹੀਂ ਬਖਸ਼ਦੇ ਅਗਰ ਕੋਈ ਪਹਿਲਾਂ ਹੀ ਘਰੇ ਢੋਆ ਢੁਆਈ ਆਪਾਂ ਜਿਹੜੀ ਸ਼ੁਰੂ ਕਰ ਦਿੰਦੇ ਹਾਂ। ਸੋ ਇਹ ਚੀਜ਼ ਦਾ ਆਪਾਂ ਜ਼ਰੂਰ ਧਿਆਨ ਰੱਖਣਾ ਗਾ। ਹੁਣ ਆਪਾਂ ਗੱਲ ਕਰਦੇ ਹਾਂ ਇਸ ਤੋਂ ਵੀ ਵੱਡਾ ਪਾਪ ਜਿਹੜਾ ਗੁਰੂ ਸਾਹਿਬ ਕਦੇ ਨਹੀਂ ਬਖਸ਼ਦੇ। ਗੁਰੂ ਘਰ ਜਾ ਕੇ ਆਪਾਂ ਇਹ ਨਹੀਂ ਕਹਿੰਦੇ ਵੀ ਹਰ ਇੱਕ ਬੰਦਾ ਇਹ ਕੰਮ ਕਰਦਾ, ਪਰ ਕੁਛ ਲੋਕ ਇੱਕ ਜਾਂ ਦੋ ਪਰਸੈਂਟ ਲੋਕ ਕਈ ਵਾਰੀ ਅਣਜਾਣੇ ਦੇ ਵਿੱਚ, ਆਪਾਂ ਇਹ ਵੀ ਨਹੀਂ ਕਹਿੰਦੇ ਵੀ ਉਹ ਜਾਣ ਬੁੱਝ ਕੇ ਕਰਦੇ ਨੇ, ਅਣਜਾਣੇ ਦੇ ਵਿੱਚ ਕਈ ਵਾਰੀ ਉਹ ਇਹ ਗਲਤੀ ਕਰ ਬੈਠਦੇ ਨੇ। ਸੋ ਇਹ ਚੀਜ਼ ਆਪਾਂ ਧਿਆਨ ਰੱਖਣੀ ਆ। ਉਹ ਕਿਹੜੀ ਗਲਤੀ ਆ? ਅਹ ਦੇਖੋ, ਜਦੋਂ ਆਪਾਂ ਗੁਰੂ ਘਰ ਜਾਂਦੇ ਹਾਂ, ਕਈ ਵਾਰੀ ਆਪਾਂ ਆਪਦੇ ਅੱਖੀਂ ਇਹ ਚੀਜ਼ ਦੇਖੀ ਵੀ ਹੋਣੀ ਹੈ ਸ਼ਾਇਦ ਕਿ ਜਾਂ ਤਾਂ ਕੋਈ ਮੁੰਡਾ ਜਾਂ ਕੋਈ ਬੰਦਾ ਕਿਸੇ ਜਨਾਨੀ ਜਾਂ ਕੁੜੀ ਵੱਲ ਗਲਤ ਨਿਗਾਹ ਨਾਲ ਤੱਕਦਾ ਗੁਰੂ ਘਰ ਦੇ ਵਿੱਚ ਖੜ੍ਹੇ ਹੋ ਕੇ, ਜਾਂ ਕੋਈ ਲੜਕੀ ਜਾਂ ਔਰਤ ਕਿਸੇ ਬੰਦੇ ਜਾਂ ਮੁੰਡੇ ਕੰਨੀ ਗਲਤ ਨਿਗਾਹ ਨਾਲ ਤੱਕਦੀ ਹੈ, ਤਾਂ ਤੁਸੀਂ ਯਕੀਨ ਮੰਨਿਓ ਇਸ ਦੰਡ ਦੀ ਮਾਫੀ ਗੁਰੂ ਸਾਹਿਬ ਕਦੇ ਵੀ ਨਹੀਂ ਦਿੰਦੇ। ਅਣਜਾਣੇ ਦੇ ਵਿੱਚ ਗਲਤੀ ਦੇ ਨਾਲ ਸਾਡੀ ਕਈ ਵਾਰੀ ਅਗਰ ਇਹ ਗਲਤੀ ਅਸੀਂ ਕਰ ਬੈਠਦੇ ਹਾਂ ਤਾਂ ਇਹਦੀ ਮਾਫੀ ਵੀ ਸਾਨੂੰ ਗੁਰੂ ਸਾਹਿਬ ਨਹੀਂ ਬਖਸ਼ਦੇ, ਕਿਉਂਕਿ ਬਾਣੀ ਦੇ ਵਿੱਚ ਇੱਕ ਇਸਤਰੀ ਦਾ ਪਰਾਏ ਮਰਦ ਨੂੰ ਤੱਕਣਾ ਜਾਂ ਇੱਕ ਮਰਦ ਦਾ ਪਰਾਈ ਇਸਤਰੀ ਨੂੰ ਤੱਕਣਾ ਕੋਹੜ ਤੱਕ ਦੀ ਬਿਮਾਰੀ ਤੱਕ ਦਾ ਜਿਹੜਾ ਹੈਗਾ ਉਹਨੂੰ ਦੰਡ ਮਿਲਦਾ, ਜਿਹੜੀ ਕਿ ਲਾ ਇਲਾਜ, ਲਾ ਇਲਾਜ ਮਤਲਬ ਜਿਹਦਾ ਕੋਈ ਇਲਾਜ ਹੀ ਨਹੀਂ ਹੁੰਦਾ ਦੁਨੀਆ ਦੇ ਵਿੱਚ।
ਗੁਰੂ ਸਾਹਿਬ ਇਹ ਜਿਹੀ ਭਿਆਨਕ ਬਿਮਾਰੀ ਦਾ ਉਹਨੂੰ ਦੰਡ ਦਿੰਦੇ ਨੇ। ਸੋ ਇਹ ਗੱਲਾਂ ਸਾਨੂੰ ਧਿਆਨ 'ਚ ਰੱਖਣੀਆਂ ਚਾਹੀਦੀਆਂ। ਹੁਣ ਕਈ ਵਾਰੀ ਇਹ ਵੀ ਸਵਾਲ ਉੱਠ ਖੜਦਾ ਆਪਣੇ ਦਿਮਾਗ 'ਚ, ਜਾਂ ਆਪਾਂ ਕਿਸੇ ਨੂੰ ਇਹ ਗਲਤੀ ਕਰਦੇ ਦੇਖਿਆ ਹੋਵੇ ਤਾਂ ਆਪਾਂ ਸੋਚਾਂਗੇ ਵੀ ਉਹ ਬੰਦੇ ਨੇ ਜਾਂ ਉਹ ਜਨਾਨੀ ਨੇ ਗਲਤੀ ਕੀਤੀ ਸੀ, ਉਹਨੇ ਇਹ ਚੀਜ਼ ਕੀਤੀ ਸੀ, ਉੱਥੇ ਅਸੀਂ ਦੇਖਿਆ ਸੀ, ਪਰ ਉਹਨੂੰ ਸਜ਼ਾ ਨਹੀਂ ਮਿਲੀ। ਤਾਂ ਉਸਦੇ ਪਿੱਛੇ ਕਾਰਨ ਇਹ ਹੁੰਦਾ ਵੀ ਉਹ ਪਹਿਲਾਂ ਆਪਣੇ ਚੰਗੇ ਕਰਮ ਭੋਗ ਰਿਹਾ ਹੈ, ਉਹ ਬੰਦਾ ਹਾਲੇ ਸੁਖੀ ਹੈ, ਆਪਦੇ ਚੰਗੇ ਕਰਮ ਭੋਗ ਰਿਹਾ ਹੈ। ਜਿਸ ਦਿਨ ਉਸਦੇ ਉਹ ਚੰਗੇ ਕਰਮ ਖਤਮ ਹੋ ਗਏ, ਉਸ ਦਿਨ ਉਸਦੇ ਪਾਪਾਂ ਦਾ ਹਿਸਾਬ ਸ਼ੁਰੂ ਹੋਊਗਾ। ਸੋ ਇਸੇ ਕਰਕੇ ਤਾਂ ਜਦੋਂ ਆਪਾਂ ਬਾਣੀ ਜਪਦੇ ਹਾਂ, ਸਭ ਤੋਂ ਪਹਿਲਾਂ ਗੁਰੂ ਸਾਹਿਬ ਸਾਡੇ ਮਾੜੇ ਕਰਮ ਕੱਟਦੇ ਨੇ। ਇਹੀ ਤਾਂ ਰੀਜ਼ਨ ਹੈ ਕਿ ਸਾਡਾ ਬਾਣੀ ਦੇ ਵਿੱਚ ਅਰਦਾਸ ਜਿਹੜੀ ਆ ਉਹ ਥੋੜ੍ਹੀ ਲੇਟ ਸੁਣੀ ਜਾਂਦੀ ਹੈ ਗੁਰੂ ਸਾਹਿਬ ਵੱਲੋਂ। ਸੋ ਇਹ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਕੋਈ ਦੂ ਇੱਕ ਗਲਤ ਕਰ ਰਿਹਾ, ਆਪਾਂ ਗਲਤ ਨਹੀਂ ਕਰਨਾ, ਆਪਾਂ ਗੁਰੂ ਸਾਹਿਬ ਦੇ ਹੁਕਮ ਦੇ ਮੁਤਾਬਕ ਹੀ ਚੱਲਣਾ। ਇਹ ਹੋ ਗਿਆ ਇੱਕ ਵੱਡਾ ਦੰਡ ਜੀ। ਇੱਕ ਇਹ ਹੋਰ ਹੈ ਜਿਹੜਾ ਉਹ ਵੀ ਬਹੁਤ ਵੱਡਾ ਪਾਪ ਹੈ, ਜਿਹੜਾ ਕਿ ਕਈ ਵਾਰ ਅਸੀਂ ਅਣਜਾਣੇ 'ਚ ਕਰ ਬੈਠਦੇ ਹਾਂ ਜਾਂ ਕਈ ਲੋਕ ਜਾਣਬੁੱਝ ਕੇ ਵੀ ਕਰ ਬੈਠਦੇ ਨੇ। ਕਈ ਵਾਰੀ ਆਪਾਂ ਸੋਚ ਲੈਂਦੇ ਹਾਂ ਵੀ ਮਹਾਰਾਜ ਨੂੰ ਨਾ ਕਿਸੇ ਨੂੰ ਕਿਹੜਾ ਪਤਾ ਚੱਲਦਾ ਜਾਂ ਕਿਸੇ ਨੂੰ ਕਿਹੜਾ ਪਤਾ ਇਹ ਗੱਲ ਦੇ ਬਾਰੇ, ਲੇਕਿਨ ਰੱਬ ਤਾਂ ਜਾਣਦਾ ਨਾ, ਗੁਰੂ ਸਾਹਿਬ ਤਾਂ ਜਾਣੀ ਜਾਣਾ ਨਾ। ਸੋ ਇਹ ਗੱਲਾਂ ਦਾ ਸਾਨੂੰ ਹਮੇਸ਼ਾ ਧਿਆਨ ਰੱਖਣਾ ਚਾਹੀਦਾ। ਆਪਾਂ ਇਹ ਨਹੀਂ ਕਵਾਂਗੇ ਕਿ ਸਾਰੇ ਕਰਦੇ ਨੇ, ਵੈਸੇ ਜ਼ਿਆਦਾਤਰ ਲੋਕ ਜਿਹੜੇ ਮੈਂ ਦੇਖੇ ਨੇ, ਹਾਂ ਗੁਰੂ ਸਾਹਿਬ ਨੂੰ ਬਹੁਤ ਪਿਆਰ ਕਰਦੇ ਨੇ, ਬਹੁਤ ਸ਼ਰਧਾ ਭਾਵਨਾ ਨਾਲ ਸਤਿਕਾਰ ਕਰਦੇ ਨੇ, ਪਰ ਫਿਰ ਉਹੀ ਗੱਲ ਆ ਗਈ ਵੀ ਇੱਕ ਜਾਂ ਦੋ ਪਰਸੈਂਟ ਲੋਕ ਇੱਦਾਂ ਦੇ ਹੁੰਦੇ ਨੇ ਜੋ ਇਹ ਗਲਤੀ ਕਰਦੇ ਨੇ। ਉਹ ਕਿਹੜੀ ਹੈ? ਕਦੇ ਵੀ ਜੂਠੇ ਘਿਓ ਦੀ ਦੇਗ ਗੁਰੂ ਸਾਹਿਬ ਲਈ ਤਿਆਰ ਨਾ ਕਰੋ, ਕਦੇ ਵੀ ਨਾ, ਠੀਕ ਹੈ ਜੀ। ਤੇ ਕਦੇ ਵੀ ਤੁਸੀਂ ਬਿਨ, ਇੱਕ ਤਾਂ ਹੋ ਗਿਆ ਬਿਨ ਨਹਾਤੇ ਵੀ ਤੁਸੀਂ ਦਰਬਾਰ ਸਾਹਿਬ 'ਚ ਨਾ ਨਹੀਂ ਜਾਣਾ, ਇੱਕ ਹੈਗਾ ਬਿਨਾਂ ਇਸ਼ਨਾਨ ਕੀਤੇ ਸੱਚਖੰਡ 'ਚ ਵੀ ਨਹੀਂ ਜਾਣਾ। ਸੱਚਖੰਡ ਤਾਂ ਉਸ ਤੋਂ ਵੀ ਵੱਡਾ ਪਾਪ ਹੈ, ਕਿਉਂਕਿ ਸੱਚਖੰਡ ਦੇ ਵਿੱਚ ਗੁਰੂ ਸਾਹਿਬ ਵਿਰਾਜਮਾਨ ਹੁੰਦੇ ਨੇ, ਗੁਰੂ ਸਾਹਿਬ ਉੱਥੇ ਆਰਾਮ ਫਰਮਾਉਂਦੇ ਨੇ, ਠੀਕ ਹੈ ਜੀ। ਜੂਠੇ ਘਿਓ ਦੀ ਦੇਗ ਨਹੀਂ ਬਣਾਉਂਦੀ। ਜੂਠੇ ਘਿਓ ਦੀ ਮਤਲਬ ਆਪਾਂ ਇਹ ਨਹੀਂ ਕਹਿ ਰਹੇ ਵੀ ਕਿਸੇ ਨੇ ਖਾ ਕੇ ਜੂਠਾ ਕੀਤਾ, ਜੂਠੇ ਮਤਲਬ ਕਈ ਵਾਰੀ ਆਪਾਂ ਫਰਿੱਜ ਦੇ ਵਿੱਚ ਜਿੱਥੇ ਆਪਣਾ ਆਮ ਦਾਲ ਸਬਜ਼ੀ ਪਿਆ ਹੁੰਦਾ ਉੱਥੇ ਰੱਖ ਲੈਂਦੇ ਹਾਂ ਘਿਓ ਨੂੰ, ਸੁਭਾਵਿਕ ਹੈ ਉਹਨੂੰ ਜੂਠੇ ਮਿੱਠੇ ਹੱਥ ਲੱਗ ਜਾਂਦੇ ਨੇ, ਉਹ ਅਣਜਾਣੇ ਦੇ ਵਿੱਚ ਵੀ ਹੋ ਗਿਆ, ਸਾਨੂੰ ਤਾਂ ਇਹ ਹੈ ਵੀ ਘਿਓ ਸੁੱਚਾ, ਪਰ ਕਈ ਵਾਰੀ ਕਿਸੇ ਪਰਿਵਾਰਕ ਮੈਂਬਰ ਤੋਂ ਗਲਤੀ ਦੇ ਨਾਲ ਉਹਨੂੰ ਜੂਠੇ ਹੱਥ ਲੱਗ ਜਾਂਦੇ ਆ। ਸੋ ਗੁਰੂ ਸਾਹਿਬ ਲਈ ਜੋ ਪ੍ਰਸ਼ਾਦਾ ਪਾਣੀ ਤਿਆਰ ਕਰਨ ਵਾਸਤੇ ਦੇਸੀ ਘਿਓ ਆਪਾਂ ਬਣਾਉਣੇ ਆ ਜਾਂ ਕੜਾਹ ਪ੍ਰਸ਼ਾਦ ਦੀ ਦੇਗ ਵਾਸਤੇ ਜੋ ਦੇਸੀ ਘਿਓ ਆਪਣੇ ਕੋਲ ਹੈ, ਉਹ ਹਮੇਸ਼ਾ ਸੁੱਚਮ ਵਾਲੀ ਥਾਂ ਤੇ ਰੱਖਣਾ ਹੈ। ਹਮੇਸ਼ਾ ਇਹ ਗੱਲ ਦਾ ਧਿਆਨ ਰੱਖਣਾ, ਉੱਚੀ ਜਗ੍ਹਾ ਤੇ ਰੱਖਣਾ ਹੈ, ਸੁੱਚਮ ਵਾਲੀ ਥਾਂ ਤੇ ਰੱਖਣਾ ਹੈ। ਉਹਨੂੰ ਆਮ ਜਿੱਥੇ ਆਪਣਾ ਰਸੋਈ ਦਾ ਸਮਾਨ ਪਿਆ ਉੱਥੇ ਵਿੱਚ ਨਾ ਰੱਖੋ, ਕਿਉਂਕਿ ਉੱਥੇ ਕਈ ਵਾਰੀ ਅਣਜਾਣੇ ਦੇ ਵਿੱਚ ਹੀ ਸਾਥੋਂ ਜੂਠੇ ਹੱਥ ਲੱਗ ਜਾਂਦੇ ਨੇ।
ਇਹ ਗੱਲ ਦਾ ਹਮੇਸ਼ਾ ਧਿਆਨ ਰੱਖਣਾ, ਠੀਕ ਹੈ ਜੀ। ਸੋ ਇਹ ਉਹ ਗੱਲਾਂ ਨੇ ਜਿਹੜੀਆਂ ਆਪਾਂ ਧਿਆਨ 'ਚ ਰੱਖਣੀਆਂ, ਜਿਹੜੀਆਂ ਆਪਾਂ ਅਗਰ ਗਲਤੀ ਕਰਦੇ ਹਾਂ ਤਾਂ ਇਹਨਾਂ ਦਾ ਬਹੁਤ ਵੱਡਾ ਦੰਡ ਹੈ। ਜਿਹੜੇ ਲਾਸਟ ਵਿੱਚ ਮੈਂ ਜਿਹੜੀਆਂ ਤੁਹਾਨੂੰ ਗੱਲਾਂ ਦੱਸੀਆਂ, ਇਹਨਾਂ ਦੇ ਦੰਡ ਗੁਰੂ ਸਾਹਿਬ ਬਹੁਤ ਵੱਡੇ ਸਾਨੂੰ ਦਿੰਦੇ ਨੇ, ਠੀਕ ਹੈ ਜੀ। ਹੁਣ ਆਪਾਂ ਗੱਲ ਕਰਦੇ ਹਾਂ ਵੀ ਆਉਣ ਲੱਗੇ ਵੀ ਆਪਾਂ ਕਿਹੜੀ ਵਾਪਸ ਆਪਾਂ ਗੁਰੂ ਘਰ ਤੋਂ ਘਰ ਨੂੰ ਆ ਰਹੇ ਹਾਂ, ਮੰਨ ਲਓ ਕੋਈ ਸੇਵਾ ਕਰਕੇ ਜਾਂ ਸਵੇਰੇ ਦਰਸ਼ਨ ਕਰਕੇ, ਤਾਂ ਦੋ ਗੱਲਾਂ ਆਪਾਂ ਉਦੋਂ ਵੀ ਧਿਆਨ ਰੱਖਣੀਆਂ। ਕਿਹੜੀਆਂ? ਕਦੇ ਵੀ ਗੁਰੂ ਘਰ ਤੋਂ ਕੋਈ ਵੀ ਚੀਜ਼ ਆਪਣੇ ਘਰ ਨਾ ਲੈ ਕੇ ਆਵੋ। ਨਾ ਲੈ ਕੇ ਆਵੋ ਮਤਲਬ ਇੱਕ ਤਾਂ ਹੁੰਦਾ ਦੇਖੋ, ਜਿਵੇਂ ਹੁਣ ਮੈਂ ਗੱਲ ਕਰੀ ਸੀ ਪ੍ਰਸ਼ਾਦੇ ਪਾਣੀ ਦੀ, ਵੀ ਪਤਾ ਹੈ ਸਾਰਿਆਂ ਨੂੰ, ਸਾਰਿਆਂ ਨੇ ਛਕ ਲਿਆ ਤੇ ਹੁਣ ਬਚਿਆ ਹੋਇਆ ਤਾਂ ਜਿਹੜੇ ਗ੍ਰੰਥੀ ਸਿੰਘ ਆ ਉਹਨਾਂ ਨੇ ਕਿਹਾ ਵੀ ਇਹ ਬਚਿਆ ਹੋਇਆ ਤਾਂ ਆਪਾਂ ਨਗਰ ਖੇੜੇ ਵੰਡ ਦਿੰਦੇ ਆ, ਤਾਂ ਉਹ ਗੱਲ ਅਲੱਗ ਹੈ। ਪਰ ਕਈ ਵਾਰੀ ਕੀ ਕਰਦੇ ਆ ਨਾ ਆਪਾਂ, ਕਿਸੇ ਨੂੰ ਪਤਾ ਨਹੀਂ ਹੁੰਦਾ, ਗੁਰੂ ਘਰੋਂ ਕੋਈ ਚੀਜ਼ ਲੈ ਆਉਂਦੇ ਆ, ਕੁਛ ਵੀ ਹੋ ਸਕਦਾ, ਉਹ ਕੋਈ ਭਾਂਡਾ ਹੋ ਸਕਦਾ, ਕੋਈ ਚੀਜ਼ ਹੋ ਸਕਦੀ ਹੈ, ਹੋ ਸਕਦਾ ਦਸ ਵੀਹ ਰੁਪਏ ਦੀ ਚੀਜ਼, ਆਪਾਂ ਸੋਚਦੇ ਹਾਂ ਵੀ ਚੱਲ ਇਹ ਤਾਂ ਦਸ ਵੀਹ ਰੁਪਏ ਦੀ ਚੀਜ਼ ਆ, ਪਰ ਯਕੀਨ ਮੰਨਿਓ ਉਹ ਦਸ ਵੀਹ ਰੁਪਏ ਦੀ ਚੀਜ਼ ਐ ਨਹੀਂ ਪਤਾ ਕਿੰਨੇ ਲੱਖ ਰੁਪਏ ਲੈ ਕੇ ਜਾਵੇਗੀ। ਸੋ ਇਹ ਗੱਲ ਹਮੇਸ਼ਾ ਧਿਆਨ 'ਚ ਰੱਖਣਾ। ਹੁਣ ਇੱਥੇ ਵੀ ਇੱਕ ਗੱਲ ਹਮੇਸ਼ਾ ਆਪਣੇ ਦਿਮਾਗ 'ਚ ਆ ਜਾਂਦੀ ਆ, ਕਈ ਵਾਰੀ ਆਪਾਂ ਕਿਸੇ ਨੂੰ ਇਹ ਚੀਜ਼ ਕਰਦੇ ਦੇਖ ਲੈਂਦੇ ਹਾਂ, ਆਪਾਂ ਬੋਲਦੇ ਨਹੀਂ, ਆਪਾਂ ਕਹਿੰਦੇ ਹਾਂ ਵੀ ਉਹ ਫਲਾਣੇ ਨੇ ਵੀ ਕੀਤੀ ਸੀ, ਉਹਨੂੰ ਸਜ਼ਾ ਕਿਉਂ ਨਹੀਂ ਮਿਲੀ? ਤਾਂ ਉੱਥੇ ਵੀ ਉਹੀ ਗੱਲ ਆ ਜਾਂਦੀ ਆ, ਉਹ ਆਪਣੇ ਚੰਗੇ ਕਰਮ ਭੋਗ ਰਿਹਾ ਹੈ। ਜਿਸ ਦਿਨ ਉਹਦੇ ਚੰਗੇ ਕਰਮ ਖਤਮ ਹੋਏ, ਫਿਰ ਮਾੜੇ ਕਰਮਾਂ ਦਾ ਹਿਸਾਬ ਜਿਹੜਾ ਸ਼ੁਰੂ ਹੋ ਜਾਂਦਾ ਹੈ, ਫਿਰ ਉਹਦੇ ਦੰਡ ਬਹੁਤ ਵੱਡੇ ਮਿਲਦੇ ਨੇ ਜੀ। ਇੱਕ ਮੈਂ ਆਪਣੇ ਅਸੀਂ ਅੱਖੀਂ ਦੇਖਿਆ, ਇੱਕ ਗ੍ਰੰਥੀ ਸਿੰਘ ਸੀਗੇ, ਉਹਨਾਂ ਨੂੰ ਛੀਨੀਵਾਲ ਕਲਾਂ ਪਿੰਡ ਸ਼ਾਇਦ ਤੁਸੀਂ ਸੁਣਿਆ ਹੋਣਾ, ਉੱਥੇ gurdwara Sahib ਸੀਗਾ, ਉੱਥੇ ਉਹਨਾਂ ਦੀ ਡੈਥ ਹੋ ਗਈ ਸੀ ਬਾਅਦ 'ਚ, ਤੇ ਖੇਤਾਂ ਦੇ ਵਿੱਚ gurdwara Sahib ਹੈ ਇੱਕ ਉੱਥੇ, ਤੇ ਸ਼ਾਇਦ ਤੁਹਾਡੇ ਵਿੱਚੋਂ ਕਿਸੇ ਨੂੰ ਪਤਾ ਹੋਵੇ। ਤਾਂ ਉਹ ਬਾਬਾ ਜੀ ਨੂੰ ਬਹੁਤ ਪਿੰਡ ਵਾਲਿਆਂ ਨੇ ਸਮਝਾਇਆ, ਉਹ ਇੱਕ ਗਲਤੀ ਬਾਰ-ਬਾਰ ਬਾਰ-ਬਾਰ ਕਰਦੇ ਗਏ, ਉਹਨਾਂ ਦਾ ਅੰਤ ਬਹੁਤ ਭਿਆਨਕ ਸੀ। ਇਹੋ ਜਿਹੀ ਮੌਤ ਮੈਂ ਕਹਿੰਦੀ ਹਾਂ, ਇਹੋ ਜਿਹਾ ਦੰਡ ਗੁਰੂ ਸਾਹਿਬ ਮੈਂ ਕਹਿੰਦੀ ਹਾਂ ਰੱਬ ਕਿਸੇ ਦੁਸ਼ਮਣ ਨੂੰ ਵੀ ਨਾ ਦੇਵੇ। ਉਹਨਾਂ ਦੇ ਜੀ ਮੈਂ ਹੁਣ ਤੁਹਾਨੂੰ ਦੱਸ ਹੀ ਦਿੰਦੀ ਹਾਂ, ਕੀੜੇ ਤੱਕ ਪੈ ਗਏ ਸੀ। ਤੁਸੀਂ ਆਪ ਸੋਚੋ ਵੀ ਕਿੰਨਾ ਭਿਆਨਕ ਹੈ ਉਹ ਦਰਦ, ਕਿੰਨਾ ਭਿਆਨਕ ਹੈ ਉਹ ਤਕਲੀਫ। ਸੋ ਆਪਾਂ ਗੁਰਹੇਜ ਕਰੀਏ ਇਹਨਾਂ ਚੀਜ਼ਾਂ ਨੂੰ ਕਰਨ ਤੋਂ, ਤਾਂ ਕਿ ਆਪਣਾ ਜਿਹੜਾ ਪਾਪ ਨਾ ਆਪਣੇ ਸਿਰ ਵਧਣ ਤੇ ਆਪਾਂ ਅਣਜਾਣੇ ਵਿੱਚ ਕਿਤੇ ਹੋਰ ਨਾ ਆਪਣੇ ਆਪ ਲਈ ਮੁਸੀਬਤਾਂ ਖੱਟ ਲਈਏ। ਇੱਕ ਹੋਰ ਹੈ ਜਿਹੜਾ ਲਾਸਟ ਤੇ ਹੈ, ਉਹ ਬਹੁਤ ਹੀ ਵਧੀਆ ਹੈ। ਕਈ ਲੋਕ ਤਾਂ ਵੈਸੇ ਸਾਰਾ ਜ਼ਿਆਦਾਤਰ ਲੋਕਾਂ ਨੂੰ ਇਹ ਚੀਜ਼ ਪਤਾ ਵੀ ਨਹੀਂ ਕਰਨੀ ਚਾਹੀਦੀ, ਪਰ ਨਾ ਕਈ ਵਾਰੀ ਆਪਾਂ ਜਦੋਂ ਵੱਡੇ ਤੀਰਥ ਸਥਾਨ ਤੇ ਜਾਂਦੇ ਹਾਂ, ਸਾਡੇ ਜਿਹੜੇ ਬੱਚੇ ਹੁੰਦੇ ਆ ਉਹਨਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਚੀਜ਼ ਨਹੀਂ ਕਰਨੀ। ਸੋ ਸਾਨੂੰ ਉਹਨਾਂ ਨੂੰ ਸਮਝਾਉਣਾ ਚਾਹੀਦਾ ਵੀ ਆਹ ਚੀਜ਼ ਨਹੀਂ ਕਰਨੀ। ਜਦੋਂ ਆਪਾਂ ਦਰਬਾਰ ਸਾਹਿਬ ਤੋਂ ਵਾਪਸ ਆਉਂਦੇ ਹਾਂ ਨਾ, ਕਈ ਵਾਰੀ ਆਪਾਂ ਦੇਖਦੇ ਹਾਂ ਜਿਹੜੇ ਆਪਣੇ ਬੱਚੇ ਹੁੰਦੇ ਆ ਵਾਪਸ ਆਉਂਦੇ ਵੀ ਆਪਣੇ ਪੈਰ ਧੋ ਲੈਂਦੇ ਨੇ। ਉਹ ਪੈਰ ਨਹੀਂ ਧੋਣੇ ਚਾਹੀਦੇ ਜੀ।
ਕਿਉਂ ਨਹੀਂ ਧੋਣੇ ਚਾਹੀਦੇ? ਆਪਾਂ ਗੁਰੂ ਸਾਹਿਬ ਦੇ ਦਰਸ਼ਨ ਕਰਕੇ ਆਏ ਹਾਂ, ਗੁਰੂ ਸਾਹਿਬ ਦੇ ਚਰਨਾਂ ਵਿੱਚੋਂ ਆਏ ਹਾਂ। ਸੋ ਆਪਾਂ ਗੁਰੂ ਦਰਬਾਰ ਸਾਹਿਬ ਦੇ ਅੰਦਰੋਂ ਆਏ ਹਾਂ ਤੇ ਉਹੀ ਪੈਰ ਆਪਾਂ ਨੂੰ ਘਰ ਤੱਕ ਆਪਣੇ ਲੈ ਕੇ ਜਾਣੇ ਚਾਹੀਦੇ ਨੇ, ਬਹੁਤ ਸ਼ੁਭ ਹੁੰਦਾ। ਸੋ ਇਹਨਾਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ। ਉਮੀਦ ਕਰਦੀ ਹਾਂ ਅੱਜ ਦੀ ਵੀਡੀਓ ਬਹੁਤ ਵਧੀਆ ਲੱਗੀ ਹੋਣੀ ਆ ਤੁਹਾਨੂੰ। ਇਦਾਂ ਦੀਆਂ ਹੋਰ ਵਧੀਆ ਵਧੀਆ ਇੰਟਰਸਟਿੰਗ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਚਲੋ ਜੀ, ਵੀਡੀਓ ਦਾ ਵੀ ਕਰਦੇ ਐਂਡ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਜੀ ਸਤਿ ਸ਼੍ਰੀ ਅਕਾਲ ਜੀ।